ਜਿਹੜਾ ਟਿੱਪਰਾਂ ਦਾ ਇੱਥੇ ਰਾਤ ਰੇਤਾ ਦੇ ਭਰ ਭਰ ਜਾਂਦੇ ਰਹੇ ਆ, ਰੇਤਾ ਦੇ ਭਰ ਭਰ ਜਾਂਦੇ ਰਹੇ।
ਉਹ 5 ਵਜੇ ਦੇ ਲੋਕ ਮਰ ਗਏ ਤੇ ਕੋਈ ਬੋਰੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂਗਾ।
ਆਹ ਹੀ ਬੰਦਾ ਨਾਲ ਦੇ ਨਾਲ ਮੇਰਾ ਮੁੰਡਾ ਦਾ ਥੱਲੇ ਆਉਣ ਲੱਗੇ।
ਨਹੀਂ ਮਲਬੇ ਇਹ ਸਿਆਸਤ ਕਿਉਂ ਕਰਦੇ ਇੱਥੇ ਆਣ ਕੇ?
ਆ ਸ਼ਿੰਗਾਰ
ਕਾਹਦੀ ਸਿਆਸਤ ਕਰਦੇ ਇੱਥੇ ਆਣ ਕੇ ਹੁਣ?
ਇਹ ਕਹਿੰਦੇ ਰਾਤ ਦੇ ਤੁਰੇ ਫਿਰਦੇ, ਰਾਤ
ਤੁਰੇ ਫਿਰਨ, ਪੈਟਰੋਲਿੰਗ ਕਰਦੇ ਫਿਰਨ। ਬੰਨਾਂ ਦਾ ਕੀ ਕੀਤਾ ਰਾਤ ਦਾ? ਆ ਸ਼ਿੰਗਾਰ ਸੋ ਆਖਣ ਡਿਆ ਮੇਰੀ ਡਿਊਟੀ ਲੱਗੀ, ਕੀ ਇੱਥੇ ਨੇ ਮਿੱਟੀ ਪਾਈ ਟੱਪਾ, ਮੈਨੂੰ ਦੱਸੇ, ਦੱਸਣ ਸਾਨੂੰ। ਉਹ ਲੋਕ ਮਰ ਗਏ, ਰੇਤਾ ਤੁਸੀਂ ਚੁੱਕ ਚੁੱਕ ਕੇ ਵੇਚ ਵੇਚ ਕੇ ਡੰਡ ਲਾਈ ਪਈ ਤੁਸੀਂ ਦਰਿਆ ਦੀ। ਲੋਕ ਮਰ ਗਏ ਸਵੇਰ ਦੇ 5 ਵਜੇ ਦਾ, ਕਿਸੇ ਨੇ ਪਾਣੀ ਚਾਹ ਨਹੀਂ ਲਿਆਂਦਾ ਬਾਬਿਆਂ ਤੋਂ ਬਿਨਾਂ। ਸਰਕਾਰ ਕੋਲੋਂ ਦਿਖਾਓ ਸਾਨੂੰ।
ਸਾਰਾ ਕੋਈ ਭਾਜੀ ਦੱਸੋ ਕੀ ਚਾਹੀਦਾ ਜੀ?
ਅੱਜ ਤਾਈਂ ਵੀ ਜੇਸੀਬੀ ਮਸ਼ੀਨ ਉੱਥੇ ਨਹੀਂ ਆਈ ਕੋਈ, ਇੱਕ ਨਿਸ਼ਾਨ ਵਾਲੀ ਜੇਸੀਬੀ ਪ੍ਰਾਈਵੇਟ ਲਾਈ ਹੋਈ ਆ।
ਭਾਜੀ ਨਿਸ਼ਾਨ ਵਾਲੀ ਵੀ ਅਸੀਂ ਭੇਜੀ ਆ, ਨਿਸ਼ਾਨ ਵਾਲੀ ਅਸੀਂ ਭੇਜੀ ਆ।
ਟਰਾਲੇ ਲੋਕਾਂ ਨੇ ਆਪਦੇ, ਮੰਨ ਲਓ ਅਸੀਂ ਤੁਹਾਡੇ ਤੁਸੀਂ ਭੇਜੀ ਆ, ਤੁਹਾਡੇ ਕਹਿਣ ਤੇ ਨਹੀਂ ਆਈ।
ਇੱਕ ਮਿੰਟ, ਨਿਸ਼ਾਨ ਵਾਲੀ ਅਸੀਂ ਭੇਜੀ, ਪ੍ਰਾਈਵੇਟ ਕਿਉਂ ਆ?
ਤੁਸੀਂ ਭਾਵੇਂ ਜੋ ਮਰਜ਼ੀ ਵੀਡੀਓ ਬਣਾਈਆਂ ਸਵੇਰ ਦੇ ਇੱਥੇ ਹਜ਼ਾਰਾਂ ਵੀਡੀਓ ਬਣਦੀਆਂ ਵਾ, ਇੱਥੇ ਨਹੀਂ ਇੱਕ ਵੀਡੀਓ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸ਼ਿੰਗਾਰ ਇੱਧਰ ਆਈ।
ਤੁਸੀਂ ਜਦੋਂ ਦੇ ਆਏ ਜੇ ਇੱਥੇ ਖੜੇ ਜੇ, ਇੱਥੇ ਕੀ ਆ ਭਲਾ?
ਇੱਕ ਮਿੰਟ ਭਾਊ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਖਲੋ ਜਾ।
ਮੈਂ ਕੋਈ ਆਮ ਪਾਰਟੀ 'ਚ ਨਹੀਂਗਾ, ਮੈਂ ਕਾਰੂ ਸਾਹਿਬ ਨਾਲ, ਮੈਂ ਹੁਣ ਵੀ ਆਣਾ, ਮੈਂ ਕਾਰੂ ਸਾਹਿਬ ਨਾਲ ਆ।
ਆਹੋ, ਇਹ ਆਮ ਪਾਰਟੀ ਨੇ ਇਹ ਦੱਸੋ ਵੀ ਯਾਰ ਐਵੇਂ ਨਾ ਰੋਲ ਕੱਢੀ ਜਾਓ। ਇੱਧਰ ਆਓ ਯਾਰ।
ਓਏ ਇਹਨਾਂ ਨਹੀਂ ਚੰਗੇ ਆਖਣਾ।
ਕਿੱਥੇ ਲੱਗੀਆਂ
ਉੱਥੇ ਪਰੇ ਕਿਤੇ ਲੱਗੇ ਹੋਣਗੇ, ਇਸ ਪਾਰ ਤੇ ਕੋਈ ਨਹੀਂ ਲਾਇਆ।
ਉਹ ਭਾਜੀ ਆਵੇ ਲੱਗੇ ਸਬਰਾਂ
ਕਿਹੜਾ ਇੱਕ ਸਟਾਪ ਹੈ ਕੋਈ, ਕਿਹੜਾ ਗੱਲ ਕਰ ਟਰਾਲੀਆਂ ਹੀ ਆਉਂਦੀਆਂ
ਐਵੇਂ ਵੀਰ ਸਿਆਸਤ ਨਹੀਂ ਭੋਲੀ ਦੀ ਹੁੰਦੀ ਵਿੱਚ। ਬਿਲਕੁਲ ਗਲਤ ਆ ਤੁਹਾਡੀ ਗੱਲ, ਮੈਂਬਰ ਨਾ ਬਣਾਓ ਤੁਸੀਂ।
ਇਹਦੇ ਪਬਲਿਕ ਨਾ ਵਰਤੋ, ਸਿਆਸਤ ਨਾ ਵਰਤੋ ਇੱਥੇ, ਇਹਦੇ ਪਬਲਿਕ ਨਾ ਵਰਤੋ, ਪਬਲਿਕ ਨਾ
ਬਿਲਕੁਲ ਗਲਤ ਗੱਲ ਆ ਤੁਹਾਡੀ। ਤੁਸੀਂ ਸਿਆਸਤ ਵਰਤਦੇ ਹੋ, ਸਿਆਸਤ ਨਾ ਵਰਤੋ, ਹੱਕ ਸੱਚ ਦੀ ਗੱਲ ਕਰੋ ਜਿਹੜੀ ਹੱਕ ਸੱਚ ਤੁਸੀਂ ਆਇਆ ਵਾ ਉੱਥੇ।
ਸਿਆਸਤ ਨਹੀਂ ਵਰਤਣੀ ਨਾ, ਸਿਆਸਤ ਨਹੀਂ ਵਰਤਣੀ।
ਕੀ ਘੱਲਿਆ ਮਹਿਕਮੇ ਨੇ? ਦੱਸੋ ਸਾਨੂੰ, ਘੱਲਿਆ ਕੀ ਮਹਿਕਮੇ ਨੇ? ਕੀ ਘੱਲਿਆ ਮਹਿਕਮੇ ਨੇ? ਆ ਕੀ ਘੱਲਿਆ ਇਹਨੇ? ਹੈਂ? ਕੀ ਘੱਲਿਆ? ਕੋਈ ਬੋਰੀ ਨਹੀਂ, ਕੋਈ ਤੋੜਾ ਨਹੀਂ, ਸਵੇਰ ਦਾ ਆਇਆ, ਲੈਣਾ ਨਹੀਂ ਦੇਣਾ ਨਹੀਂ।
ਅਸੀਂ ਬੱਧਾ ਪਾਣੀ ਅਸੀਂ ਵੇਚ
ਦੁਨੀਆ ਮਰਦੀ ਪਈ ਆ ਵੀ ਉੱਥੇ ਆਪਣਾ।
60,000 ਤੋੜਾ ਇੱਥੇ ਆ ਕਿਉਂ ਨਹੀਂ ਆਇਆ?
ਮੈਂ ਕੱਲੇ ਕੱਲੇ ਬੰਦੇ ਨੂੰ ਆਖਿਆ ਕਿ ਨਹੀਂ ਵੀ ਬਾਹਰ ਨਿਕਲੋ, ਪਾਣੀ ਵੱਧ ਜਾਣਾ? ਆਖਿਆ ਕਿ ਨਹੀਂ? ਕੱਲੀ ਕੱਲੀ ਬੈਗ ਤੇ ਮੈਂ ਗਿਆ ਕਿ ਨਹੀਂ ਗਿਆ? ਪਹਿਲਾਂ ਮੈਂ ਜਾਂਦਿਆਂ ਕੱਲੀ ਕੱਲੀ ਬੈਗ, ਮੁੜ ਕੇ ਆਉਂਦਿਆਂ ਗਿਆ ਕਿ ਨਹੀਂ ਗਿਆ? ਐਵੇਂ ਆਪਾਂ ਪ੍ਰਸ਼ਾਸਨ ਦਾ ਰੋਸ ਨਾ ਕੱਢੀਏ। ਜੇ ਆਪੇ ਹੀ ਬੰਦੇ ਬੈਠੇ ਰਹਿਣਗੇ ਤੇ ਕੀ ਆਖਾਂਗੇ ਜੀ ਉਹਨਾਂ ਨੂੰ? ਤੁਸੀਂ ਹੁਣ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਮਿੰਟ ਖਲੋ। ਤੁਸੀਂ ਪਾਉਂਦੇ ਹੋ ਸਾਇਲੈਂਟ, ਤੁਹਾਡੇ ਤਿੰਨ ਚਾਰ ਟਰੈਕਟਰ ਬੜੇ, ਤੁਹਾਨੂੰ ਵੇਖ ਕੇ ਮੈਂ ਉੱਥੋਂ ਹੈਡ ਤੋਂ ਜਦੋਂ ਤੁਹਾਡੇ ਟਰੈਕਟਰ ਚੱਲਣ ਦੇ ਮੈਂ ਚੀਚਾ ਤੁਹਾਡੇ ਕੋਲ ਆਇਆ ਵੀ ਇਹ ਸਾਡੇ ਭਰਾ ਨੇ, ਜੇ ਪਾਣੀ ਵੱਧ ਗਿਆ ਟਰੈਕਟਰ ਰੁੜ ਗਏ, ਬੰਦੇ ਰੁੜ ਗਏ। ਮੈਂ ਤੁਹਾਨੂੰ ਹੱਥ ਜੋੜੇ, ਮੈਂ ਤਿੰਨੇ ਟਰੈਕਟਰ ਬਾਹਰ ਕੱਢੋ, ਟਰਾਲੇ ਬਾਹਰ ਕੱਢੋ, ਪਾਣੀ ਦਾ ਪਤਾ ਕੋਈ ਨਹੀਂ, ਪਾਣੀ ਅੱਗੇ ਜ਼ੋਰ ਨਹੀਂ ਗਾ। ਤੁਸੀਂ ਚਲੋ ਚੰਗੇ ਰਹੇ, ਮੇਰੇ ਆਖੇ ਲੱਗ ਮਗਰੇ ਪਾਣੀ 2-2.5 ਫੁੱਟ ਵੱਧ ਗਿਆ, ਵਧਿਆ ਕਿ ਨਹੀਂ ਉਦੋਂ? ਤੇ ਇਸੇ ਤਰ੍ਹਾਂ ਹੀ ਮੈਂ ਤੋੜ ਹੀ ਤੁਰਿਆ ਗਿਆ, ਘਰ ਘਰ ਚ ਮੈਂ ਗਿਆ, ਕੋਈ ਘਰ ਨਹੀਂ ਮੈਂ ਛੱਡਿਆ। ਵੇਖੋ ਜਿਹੜੀ ਕੁਦਰਤੀ ਆਫਤ ਆਉਂਦੀ ਉਹ ਆਪਾਂ ਰਲ ਮਿਲ ਕੇ ਨਜਿੱਠਣੀ, ਆਪਾਂ ਐਵੇਂ ਦੋਸ਼ ਨਾ ਕੱਢੀ ਜਾਈਏ। ਵੇਖੋ ਇਹ ਇਕੱਲੇ ਪਿੰਡ ਦਾ ਕੰਮ ਨਹੀਂ, ਹੁਣ ਸਾਰੇ ਲੱਗੇ, ਪੁਲਿਸ ਵੀ ਲੱਗੀ ਆ, ਅਸੀਂ ਆਪ ਇੱਕ ਆਪਾਂ ਚਾਰ ਪਾਉਂਦੇ ਮਾਰੀ ਮਾਰ।
ਆ ਮਾਰੀ ਵਾ ਘੜੋਮ ਜੇ ਆ ਘੜੋਮ ਵਾਲਿਆਂ ਨੂੰ ਆਵਾਜ਼ ਮਾਰੀ, ਘੜੋਮ ਵਾਲਿਆਂ ਨੂੰ। ਕੱਲੇ ਕੱਲੇ ਘਰ ਗਿਆ ਮੈਂ। ਇਧਰ ਆਓ, ਇਧਰ ਆਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵੇਖੋ, ਕੁਦਰਤੀ ਆਫਤ ਆ, ਬਰਸਾਤ ਬਹੁਤ ਜ਼ਿਆਦਾ ਹੋਈ, ਪਿੱਛੇ ਹਿਮਾਚਲ ਪ੍ਰਦੇਸ਼ 'ਚ ਹੋਈ ਆ, ਪੂਰੇ ਪੰਜਾਬ ਦੇ ਵਿੱਚ, ਪੂਰੇ ਉੱਤਰ ਭਾਰਤ 'ਚ ਇਹ ਬਰਸਾਤ। ਅੱਗੇ ਮੌਨਸੂਨ ਆਉਂਦੀ ਹੁੰਦੀ ਸੀ 10-15 ਦਿਨ ਹਟ ਕੇ, ਪਰ ਇੰਨੀ ਬਰਸਾਤ ਵੀ ਨਹੀਂ ਸੀ ਹੁੰਦੀ ਜਿੰਨੀ ਬਰਸਾਤ ਹੋਈ ਆ। ਇਹ ਕੁਦਰਤੀ ਕਰੋਪੀ ਆ, ਸਾਰਿਆਂ ਨੇ ਰਲ ਮਿਲ ਕੇ ਇਹਦੇ 'ਚ ਸਹਿਯੋਗ ਦਿੱਤਾ। ਪਹਿਲਾਂ ਤਾਂ ਮੈਂ ਆਪਣੇ ਪੱਟੀ ਹਲਕੇ ਦੇ ਜਿੰਨੇ ਵੀ ਸਾਡੇ ਇੱਥੇ ਲਾਗੇ ਬੰਨੇ ਦੇ 30-40 ਪਿੰਡ ਆ, ਸਾਰੇ ਸਰਪੰਚ ਸਾਹਿਬਾਨਾਂ ਦਾ, ਜਿੰਨੇ ਵੀ ਸਾਡੇ ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ। ਵੇਖੋ, ਇਹ ਸਿਆਸਤ ਦਾ ਵੇਲਾ ਨਹੀਂ ਗਾ, ਕਈ ਸਾਡੇ ਨਾ ਇੱਥੇ ਲੀਡਰ ਸਿਆਸਤ ਕਰਨ ਲੱਗ ਪੈਂਦੇ ਆ। ਮੈਂ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜੀ ਆਫਤ ਆਈ ਆ, ਇਹ ਇਕੱਲੇ ਇੱਕ ਬੰਦੇ ਦੀ ਜਾਂ ਇੱਕ ਪਾਰਟੀ ਦੀ ਵੱਸ ਦੀ ਗੱਲ ਨਹੀਂ ਸੀ। ਸਾਰਿਆਂ ਰਲ ਮਿਲ ਕੇ ਇੱਥੇ ਬੰਨ ਦੀ ਵੀ ਰਾਖੀ ਕੀਤੀ ਆ। ਜੇ ਆ ਬੰਨ ਥੋੜ੍ਹਾ ਜਿਹਾ ਟੁੱਟਣ ਲੱਗਾ, ਇੱਥੋਂ ਪਾਣੀ ਲਗਭਗ 1.5 ਮੀਟਰ ਦਾ ਪਾਣੀ ਬੰਨ ਟੁੱਟ ਕੇ ਤੇ ਦੂਜੇ ਬੰਨੇ ਪਾਣੀ ਪੈਣ ਲੱਗਾ, ਤੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਵੀ ਇੱਥੇ ਲਾਗੇ ਸਨ, ਦੂਜੀਆਂ ਪਾਰਟੀ, ਸਾਰਿਆਂ ਨੇ ਰਲ ਮਿਲ ਕੇ, ਨਾਲ ਪ੍ਰਸ਼ਾਸਨ ਨੇ, ਕਿਉਂਕਿ ਪ੍ਰਸ਼ਾਸਨ ਵੀ ਤਿੰਨਾਂ ਦਿਨਾਂ ਤੋਂ ਲਗਾਤਾਰ ਇਸ ਬੰਨ੍ਹ ਦੇ ਉੱਤੇ ਆ, ਰਾਹਤ ਕਾਰਜਾਂ ਦੇ ਵਿੱਚ ਜੁਟਿਆ ਆ।
ਰਾਹਤ ਕਾਰਜਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਜਿਹੜੇ ਲੋਕ ਘਰ ਛੱਡ ਕੇ ਗਏ?
ਪ੍ਰਬੰਧ ਵੇਖੋ, ਪਰਸੋਂ ਤੋਂ ਹੀ ਮੈਂ ਖੁਦ ਵੀ, ਸਾਡੇ ਐਸਐਸਪੀ ਸਾਹਿਬ, ਡੀਸੀ ਸਾਹਿਬ, ਏਡੀਸੀ ਸਾਹਿਬਾਨ, ਐਸਡੀਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਈਓ ਸਾਹਿਬਾਨ, ਜਿੰਨੇ ਵੀ ਅਫਸਰ ਨੇ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀ, ਸਾਰਿਆਂ ਨੇ ਹੀ 3 ਦਿਨ ਹੋ ਗਏ ਆ ਇੱਥੇ ਰਾਹਤ ਕਾਰਜਾਂ ਦੇ ਵਿੱਚ ਜੁਟੇ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਰਹੇ ਹਾਂ, ਜਿਹੜੇ ਬੰਨ੍ਹ ਤੋਂ ਅੰਦਰਲੇ ਪਾਸੇ ਦਰਿਆ ਦੇ ਵਿੱਚ ਘਰ ਨੇ, ਲੋਕਾਂ ਦੀ ਰਿਹਾਇਸ਼ ਆ, ਕਿਉਂਕਿ ਜਿੰਨੀ ਜ਼ਮੀਨ ਆ ਦਰਿਆ ਦੇ ਵਿੱਚ, ਲੋਕਾਂ ਦੀ ਨੰਬਰੀ ਜ਼ਮੀਨ ਆ, ਲੋਕਾਂ ਨੇ ਆਪਦੇ ਘਰ ਪਾਏ ਆ, ਰਹਿਣ ਬਸੇਰੇ ਬਣਾਏ ਆ, ਲੋਕਾਂ ਦੇ ਮਾਲ ਡੰਗਰ ਨੇ, ਤੇ ਆਪਾਂ ਹੀ ਆਪਦਾ ਘਰ ਬਣਾਇਆ ਹੋਵੇ, ਪੰਛੀ ਦਾ ਆਲਣਾ ਹੋਵੇ ਤੇ ਪੰਛੀ ਨਹੀਂ ਆਲਣਾ ਛੱਡਦਾ।
ਸਰ, ਕੁਝ ਲੋਕ ਇਹ ਕਹਿ ਰਹੇ ਜੀ ਸਾਨੂੰ ਪਤਾ ਹੀ ਨਹੀਂਗਾ ਕੈਂਪ ਬਣਾਏ ਕਿੱਥੇ ਗਏ ਆ ਤੇ ਰਾਸ਼ਨ ਕਿੱਥੇ ਆਊਗਾ।
ਕੈਂਪ ਵੇਖੋ, ਰਾਸ਼ਨ ਵੀ ਉੱਥੇ ਆਇਆ। ਕੈਂਪ ਸਾਡੇ ਸਰਕਾਰੀ ਸਕੂਲ ਹਰੀਕੇ, ਸਰਕਾਰੀ ਸਕੂਲ ਸਭਰਾ, ਦੁਬਲੀ, ਕੋਟ ਬੁੱਢਾ, ਖੇਮਕਰਨ, ਇਹ ਦੁਬਲੀ, ਹਰ ਥਾਂ ਤੇ ਅਸੀਂ ਕੈਂਪ ਬਣਾਏ ਆ। ਸਾਡੇ ਉੱਥੇ ਖਾਣ ਪੀਣ ਨੂੰ ਰੋਟੀ ਪਾਣੀ, ਰੋਜ਼ਮਰਾ ਦੀ ਰੋਜ਼ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਇਨਸਾਨ ਦੇ, ਦਵਾਈਆਂ, ਸਾਰਾ ਕੁਝ ਉੱਥੇ ਇੰਤਜ਼ਾਮ ਕੀਤਾ ਗਿਆ।
ਸਰ, ਕੁਝ ਲੋਕ ਇਹ ਵੀ ਕਹਿ ਰਹੇ ਸੀਗੇ ਵੀ ਪ੍ਰਸ਼ਾਸਨ ਨੇ ਸਿਰਫ 2:30 ਵਜੇ ਲੈਟਰ ਜਾਰੀ ਕੀਤਾ ਤੇ ਸ਼ਾਮ ਨੂੰ 5 ਵਜੇ ਪਾਣੀ ਛੱਡ ਦਿੱਤਾ, ਸਾਨੂੰ ਟਾਈਮ ਬਹੁਤ ਘੱਟ ਦਿੱਤਾ ਤੇ ਗੱਡੀਆਂ ਦੀ ਜਿਹੜਾ ਇੰਤਜ਼ਾਮ
ਨਹੀਂ। ਵੇਖੋ, ਪਾਣੀ ਜਿਹੜਾ ਜ਼ਿਆਦਾ ਜ਼ੋਰ ਨਾਲ ਆਇਆ ਨਾ, ਉਹ ਤੇ ਆਇਆ ਆ ਜਿਹੜੀ ਰਾਤ ਲੰਘੀ ਆਪਣੀ, ਅੱਜ ਰਾਤ ਜਿਹੜੀ ਲੰਘੀ ਆ। ਇਹਦੇ ਤੋਂ ਪਹਿਲਾਂ ਮੈਂ ਖੁਦ ਅੱਜ ਤੀਜਾ ਦਿਨ ਆ, ਮੈਂ ਡੀਸੀ ਸਾਹਿਬ ਸਾਡੇ ਮੈਡਮ ਬਲਦੀਪ ਕੌਰ ਜੀ, ਐਸਐਸਪੀ ਸਾਹਿਬ ਚੌਹਾਨ ਸਾਹਿਬ, ਅਸੀਂ ਸਾਰੇ ਜਾਣੇ ਹੀ ਇੱਥੇ ਅਵੇਅਰ ਕਰਦੇ ਰਹੇ ਹਾਂ ਸਾਰੀਆਂ ਬਾਈਕਾਂ ਵਾਲਿਆਂ ਨੂੰ, ਘਰਾਂ ਵਾਲਿਆਂ ਨੂੰ ਵੀ ਆਪਾਂ ਇੱਥੋਂ ਘਰ ਛੱਡ ਕੇ ਉੱਚੇ ਪਾਸੇ ਚੱਲ ਜਾਈਏ, ਅਸੀਂ ਰਹਿਣ ਨੂੰ ਇੰਤਜ਼ਾਮ ਕੀਤਾ ਆ।
ਪਰ ਤੇ ਚੱਕਰ ਦੱਸਾਂ ਕੀ ਹੋਇਆ, ਸਾਡੇ ਜਿਹੜੇ ਮਾਝੇ ਵਾਲੇ ਆ ਨਾ ਲੋਕ ਦਲੇਰ ਬੜੇ ਆ। ਦਲੇਰ ਕਾਹਤੋਂ ਆ? ਇੱਥੇ 1947 ਜਦੋਂ ਪਾਕਿਸਤਾਨ ਭਾਰਤ ਦੀ ਵੰਡ ਹੋਈ, ਉਦੋਂ ਮਾਰ ਵੱਜੀ, ਕਤਲੋ ਗਾਰਤ ਹੋਈ, ਉਦੋਂ ਲੋਕਾਂ ਨੂੰ ਕਈ ਮਾਰਾਂ ਝੱਲਣੀਆਂ ਪਈਆਂ। ਮੁੜ ਕੇ 1965 ਵਾਲੀ ਜੰਗ ਲੱਗੀ ਪਾਕਿਸਤਾਨ ਨਾਲ, 71 ਵਾਲੀ ਲੱਗੀ, ਉਦੋਂ ਫੇਰ ਮਾਰਾਂ ਸਾਡੇ ਇੱਥੇ ਮਾਝੇ ਨੂੰ, ਤਰਨਤਾਰਨ ਜ਼ਿਲ੍ਹੇ ਨੂੰ, ਅੰਮ੍ਰਿਤਸਰ ਜ਼ਿਲ੍ਹੇ ਨੂੰ ਵੱਜੀਆਂ। ਫੇਰ 1984 ਦਾ ਦੌਰ ਆਇਆ, ਅੱਤਵਾਦ ਦਾ ਕਾਲਾ ਦੌਰ, 10-12 ਸਾਲ ਇੱਥੇ ਕੋਈ ਕਤਲੋਗਾਰਤ ਹੋਈ ਆ, ਬੜਾ ਨੁਕਸਾਨ ਹੋਇਆ। ਫੇਰ ਸਾਡੇ ਮਾਝੇ ਨੂੰ ਮਾਰ ਵੱਜੀ, ਲੋਕ ਸੱਟਾਂ ਖਾ ਖਾ ਕੇ ਦਲੇਰ ਹੀ ਇੰਨੇ ਕੁ ਹੋ ਗਏ ਆ। ਲੋਕਾਂ ਨੂੰ ਇਹ ਹੁੰਦਾ ਵੀ ਕੋਈ ਗੱਲ ਨਹੀਂ, ਪਾਣੀ ਆਇਆ, ਇਹ ਲਹਿ ਜਾਣਾ ਪਾਣੀ। ਮੈਂ ਆਪ ਖੁਦ ਬੇਨਤੀ ਕਰਦਾ ਰਿਹਾ, ਸਾਡੇ ਅਫਸਰ ਸਾਹਿਬਾਨ ਬੇਨਤੀ ਕਰਦੇ ਰਹੇ। ਕੱਲ੍ਹ ਮੈਂ ਰਾਤ ਤੱਕ ਇੱਥੇ ਇੱਕ ਇੱਕ ਬੈਗ 'ਚ ਗਿਆ, ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਹੱਥ ਜੋੜਦਾ ਰਿਹਾ। ਮੈਂ ਕਿਹਾ ਵੀ ਤੁਸੀਂ ਸਾਡੇ ਭੈਣਾਂ ਭਰਾ ਜੇ, ਆਪਾਂ ਰਾਤ ਦੀ ਰਾਤ ਇਹ ਘਰ ਛੱਡ ਦਈਏ, ਦਿਨੇ ਜੇ ਪਾਣੀ ਲਹਿ ਜੂ ਆਪਾਂ ਆ ਜਾਂਗੇ। ਪਰ ਲੋਕ ਆਂਦੇ ਕੋਈ ਨਹੀਂ ਭੁੱਲਰ ਸਾਹਿਬ, ਸਾਨੂੰ ਨਹੀਂ ਪਰਵਾਹ, ਪਾਣੀ ਲਹਿ ਜਾਣਾ, ਅਸੀਂ ਬੈਠੇ ਘਰੇ, ਸਾਨੂੰ ਕੋਈ ਗੱਲ ਨਹੀਂ।
ਮੰਤਰੀ ਸਾਹਿਬ, ਕਈਆਂ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ, ਪਰ ਉਹਨਾਂ ਦੇ ਜਿਹੜੇ ਪਸ਼ੂ ਆ ਉਹਨਾਂ ਵਾਸਤੇ ਚਾਰੇ ਦਾ ਪੁਖਤਾ ਪ੍ਰਬੰਧ ਨਹੀਂ ਹੋਇਆ, ਕਿ ਇਸ ਕਰਕੇ ਉਹ ਆਪਣੀ ਥਾਂ ਛੱਡਣ ਨੂੰ ਨਹੀਂ ਤਿਆਰ।
ਨਹੀਂ ਨਹੀਂ, ਪਸ਼ੂਆਂ ਦਾ ਚਾਰਾ ਵੀ ਆ ਗਿਆ ਆ। ਇਹ ਪਸ਼ੂਆਂ ਦਾ ਚਾਰਾ ਹੁਣੇ ਤੁਹਾਡੇ ਸਾਹਮਣੇ ਆ, ਪੂਰੇ 3 ਵਜੇ ਦੇ ਕਰੀਬ ਸਾਈਲੇਜ ਆ ਜਾਣਾ। ਅਸੀਂ ਹਰੇ ਚਾਰੇ ਦਾ ਵੀ ਪ੍ਰਬੰਧ ਕੀਤਾ, ਸੁੱਕੇ ਚਾਰੇ ਦਾ ਵੀ ਕੀਤਾ, ਹੋਰ ਵੀ ਜੇ ਜ਼ਰੂਰਤ ਪਊਗੀ ਹਰ ਤਰ੍ਹਾਂ ਦਾ ਪ੍ਰਬੰਧ ਸਰਕਾਰ ਨੇ ਕੀਤਾ। ਵੇਖੋ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਤੋਂ 3 ਦਿਨ ਪਹਿਲਾਂ ਜਦੋਂ ਪਤਾ ਲੱਗਾ ਕਿ ਹੜ੍ਹ ਦਾ ਖਤਰਾ, 3 ਦਿਨ ਪਹਿਲਾਂ ਹੀ ਨਿਰਦੇਸ਼ ਕਰਤੇ ਅਫਸਰ ਸਾਹਿਬਾਨਾਂ ਨੂੰ, ਸਾਰੇ ਪ੍ਰਸ਼ਾਸਨ ਨੂੰ ਪੰਜਾਬ ਦੇ ਨੂੰ, ਨਾਲ ਐਮਐਲਏ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ, ਹਲਕਾ ਇੰਚਾਰਜਾਂ ਨੂੰ, ਸਾਰਿਆਂ ਨੂੰ ਇਹ ਨਿਰਦੇਸ਼ ਕਰਤੇ ਕਿ ਜਿੱਥੇ ਜਿੱਥੇ ਤੁਹਾਡਾ ਇਲਾਕਾ, ਜਿਹੜਾ ਜਿਹੜਾ ਤੁਹਾਡਾ ਹਲਕਾ, ਜਿੱਥੇ ਵੀ ਹੜ੍ਹ ਦਾ ਖਤਰਾ, ਤੁਸੀਂ ਜਾ ਕੇ ਲੋਕਾਂ ਨਾਲ ਰਾਬਤਾ ਕਰੋ, ਲੋਕਾਂ ਨੂੰ ਰਾਹਤ ਕਾਰਜ ਜਿਹੜੇ ਆ ਉਹ ਮੁਹੱਈਆ ਕਰਾਓ ਤੇ ਲੋਕਾਂ ਨੂੰ ਇਹ ਦੱਸੋ ਕਿ ਆਪਦੇ ਘਰ ਛੱਡ ਕੇ ਜਿੱਥੇ ਹੜ੍ਹ ਆਉਣ ਦਾ ਖਤਰਾ, ਉੱਚੀਆਂ ਜਗ੍ਹਾ ਤੇ ਆ ਜਾਓ। ਜਿਹੜੇ ਸਕੂਲਾਂ ਦੇ ਵਿੱਚ ਅਸੀਂ ਸ਼ੈਲਟਰ ਬਣਾਏ, ਉੱਥੇ ਹਰ ਤਰ੍ਹਾਂ ਦਾ ਇੰਤਜ਼ਾਮ ਆ। ਬਹੁਤੇ ਭੈਣ ਭਰਾ ਸਾਡੇ ਆਪਦੇ ਰਿਸ਼ਤੇਦਾਰਾਂ ਕੋਲ ਤੇ ਕਈ ਜਿਹੜੇ ਦਰਿਆ ਦੇ ਵਿੱਚ ਰਿਹਾਇਸ਼ ਉਹਨਾਂ ਦੀ ਰਿਹਾਇਸ਼ ਪਿੰਡਾਂ ਦੇ ਵਿੱਚ ਵੀ ਹੈਗੀ ਆ, ਬਹੁਤੇ ਉਹਨਾਂ ਥਾਵਾਂ ਤੇ ਚਲ ਗਏ ਆ। ਅਸੀਂ ਕਿਸੇ ਵੀ ਕਿਸਾਨ ਵੀਰ ਨੂੰ ਜਿਹਦੇ ਮਾਲ ਡੰਗਰ ਆ ਜਾਂ ਉਹ ਆਪ ਖੁਦ ਨੇ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਡੰਗਰਾਂ ਵਾਸਤੇ ਸਾਈਲੇਜ, ਹਰਾ ਚਾਰਾ, ਸੁੱਕਾ ਚਾਰਾ, ਸਾਰੇ ਕੁਝ ਦਾ ਇੰਤਜ਼ਾਮ ਕੀਤਾ ਸਰਕਾਰ ਵੱਲੋਂ। ਵੇਖੋ, ਮੈਂ ਖੁਦ ਇੱਥੇ ਇਸ ਗੱਲ ਦੇ ਸਾਰੇ ਭਰਾ ਗਵਾਹ ਆ, ਮੈਂ ਕੱਲ੍ਹ ਰਾਤ 1 ਵਜੇ ਤੱਕ ਇਸ ਬੰਨ੍ਹ ਤੇ ਆਪ ਰਾਉਂਡ ਲਾਉਂਦਾ ਰਿਹਾ, ਇੱਥੋਂ ਹਰੀਕੇ ਤੋਂ ਲੈ ਕੇ ਮੁੱਠਿਆਲੇ ਤੱਕ, ਮੁੱਠਿਆਲੇ ਤੋਂ ਪਰਾਂ ਫਿਰ ਗਜਲਾਂ ਤੱਕ, ਉਧਰੋਂ ਫਿਰ ਇੱਧਰ ਨੂੰ। ਤੇ ਮੈਂ ਭਰਾਵਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਭਰਾਵਾਂ ਨੇ ਇੱਥੇ ਬੰਨ੍ਹ ਤੇ ਰਹਿ ਕੇ ਠੀਕਰੀ ਪਹਿਰੇ ਲਾ ਕੇ ਰਾਤ ਬੰਨ੍ਹ ਦੀ ਜਿਹੜੀ ਰਾਖੀ ਕੀਤੀ ਤੇ ਜਿਹੜਾ ਕਿ ਸਾਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ। ਵੇਖੋ, ਇਹ ਕੁਦਰਤੀ ਆਫਤ ਆ ਤੇ ਮੇਨ ਸਾਡੀ ਮੁੱਕਦੀ ਗੱਲ ਅਸੀਂ ਆ ਬੰਨ੍ਹ ਬਚਾ ਲਿਆ ਨਾ। ਆ ਵਿਚਲੀ ਫਸਲ ਤੇ ਵੇਖੋ ਜਿੰਨਾ ਪਾਣੀ ਕਿਤੇ ਕਈ ਥਾਈਂ 15 ਫੁੱਟ ਉਚਾਈ ਵੀ ਹੈਗਾ ਪਾਣੀ, ਕਿਤੇ 10 ਫੁੱਟ ਵੀ ਹੈਗਾ। ਜਿੰਨਾ ਪਾਣੀ ਪਿੱਛੋਂ ਆਇਆ ਕੁਦਰਤੀ ਆਫਤ ਆ, ਮੈਂ ਕਹਿੰਦਾ ਵੀ ਅਸੀਂ ਬੜੀ ਵੱਡੀ ਜੰਗ ਜਿੱਤ ਲਈ ਜਿਹੜਾ ਅਸੀਂ ਆ ਬੰਨ੍ਹ ਬਚਾ ਲਿਆ।
ਆਉਣ ਵਾਲੇ ਸਮੇਂ 'ਚ ਪਾਣੀ ਵਧਣ ਦੇ ਆਸਾਰ ਹੈ ਕਿ ਜਾਂ ਬਸ ਜਿੰਨਾ ਆ ਗਿਆ?
ਪਾਣੀ ਵੇਖੋ ਰਾਤ ਤੱਕ ਹੋਰ ਵਧਣ ਦੇ ਆਸਾਰ ਹੈਗੇ ਆ। 2.25 ਲੱਖ ਕਿਊਸਿਕ ਦੇ ਲਗਭਗ ਪਾਣੀ ਇਸ ਵੇਲੇ ਇੱਥੇ ਚੱਲ ਰਿਹਾ।
ਤੇ ਕੱਲ 70-75 ਹਜ਼ਾਰ ਕਿਊਸਿਕ ਪਾਣੀ ਸੀ ਸਿਰਫ। ਤੇ ਰਾਤ ਤੱਕ ਅਸੀਂ ਤਾਂ ਹੀ ਬੇਨਤੀ ਕਰਦੇ ਰਹੇ ਕਿਉਂਕਿ ਸਾਨੂੰ ਪਤਾ ਹੈ ਪਿੱਛੇ ਗਿੱਦੜ ਪਿੰਡੀ ਲਾਗੇ ਕੱਲ ਹੀ 2-2.5 ਲੱਖ ਕਿਊਸਿਕ ਪਾਣੀ ਆ ਗਿਆ ਸੀ ਤੇ ਰਾਤ ਰਾਤ ਪਾਣੀ ਦਾ ਪੱਧਰ ਜਿਹੜਾ ਉਹ ਵਧਣਾ ਹੀ ਵਧਣਾ ਸੀ। ਪਿੱਛੇ ਗਿੱਦੜ ਪਿੰਡੀ ਵਾਲਾ ਜਿਹੜਾ ਬੰਨ ਟੁੱਟਣ ਕਰਕੇ ਤੇ ਜਿਹੜਾ ਸਾਡੇ ਹੁਣ 2.25 ਲੱਖ, 2 ਲੱਖ ਨਹੀਂ ਤੇ ਹੁਣ ਤੱਕ 3 ਲੱਖ ਕਿਊਸਿਕ ਤੋਂ ਪਾਣੀ ਟੱਪ ਜਾਣਾ ਸੀ।
ਸਰ, ਲੋਕਾਂ ਨੂੰ ਹੁਣ ਮੈਸੇਜ ਕੀ ਲਾਉਣਾ ਚਾਹੁੰਦੇ, ਜਿਹੜੇ ਲੋਕ ਹੱਲੇ ਵੀ ਥੋੜਾ ਇਹਨਾਂ ਚੀਜ਼ਾਂ ਤੋਂ ਨਹੀਂ ਪ੍ਰਭਾਵਿਤ ਹੋਏ, ਤੇ ਕੀ ਕਹਿਣਾ ਚਾਹੁੰਦੇ ਹੋ?
ਤਕਰੀਬਨ ਸਾਡੇ ਭੈਣਾਂ ਭਰਾ ਨਾ ਜਿਹੜੇ ਰਹਿ ਗਏ ਸੀ, ਅਸੀਂ ਕਿਸ਼ਤੀਆਂ ਰਾਹੀਂ ਲੈਂਦੇ ਆ ਬਾਹਰ। ਜਿਹੜੇ ਕੋਈ ਰਹਿ ਗਏ ਆ ਸਾਡੇ ਭੈਣ ਭਰਾ, ਮੈਂ ਇਹੋ ਬੇਨਤੀ ਕਰਦਾ ਕਿ ਅਸੀਂ ਬੋਟ ਲੈ ਕੇ ਅੰਦਰ ਚੱਲੇ, ਮੈਂ ਖੁਦ ਵੀ ਅੰਦਰ ਜਾਊਂਗਾ, ਆਪ ਬੇਨਤੀ ਕਰਕੇ ਜਿਹੜੇ ਭੈਣ ਭਰਾ ਰਹਿ ਗਏ ਉਹਨਾਂ ਨੂੰ ਲੈ ਕੇ ਆਊਂਗਾ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਵੇਖੋ ਜੇ ਆਪਣੀ ਜਾਨ ਆ ਤੇ ਜਾਨ ਆ, ਇਹ ਘਰ ਜਿਹੜੇ ਆ ਇੱਥੇ ਹੀ ਰਹਿਣੇ ਆ, ਜ਼ਮੀਨਾਂ ਇੱਥੇ ਹੀ ਰਹਿਣੀਆਂ। ਮੈਨੂੰ ਪਤਾ ਜਦੋਂ ਕਿਸਾਨ ਨੇ ਪੁੱਤਾਂ ਵਾਂਗੂ ਫਸਲ ਪਾਲੀ ਹੋਵੇ ਨਾ, ਆਪਦੀ ਸਾਰੀ ਪੂੰਜੀ ਲਾਈ ਹੋਵੇ, ਘਰ ਬਾਰ ਬਣਾਇਆ ਹੋਵੇ, ਤੇ ਜਿਵੇਂ ਮੈਂ ਅੱਗੇ ਗੱਲ ਕੀਤੀ ਆ ਵੀ ਪੰਛੀ ਵੀ ਆਪਦਾ ਆਲਣਾ ਨਹੀਂ ਛੱਡਦਾ, ਉਸੇ ਤਰ੍ਹਾਂ ਮਜਬੂਰੀ ਤੇ ਹੈਗੀ ਆ। ਪਰ ਕੋਈ ਸਿਆਸੀ ਲੋਕ ਜਿਹੜੇ ਇੱਥੇ ਸਿਆਸਤ ਕਰਦੇ ਨੇ, ਮੈਂ ਇਹ ਬੇਨਤੀ ਕਰਦਾ, ਇਹ ਵੇਲਾ ਸਿਆਸਤ ਦਾ ਨਹੀਂ ਆ। ਇਹ ਵੇਖੋ, ਮੈਂ ਇਹ ਨਹੀਂ ਕਹਿੰਦਾ ਕਿ ਆਮ ਆਦਮੀ ਪਾਰਟੀ ਨੇ ਹੀ ਸਾਰਾ ਮਸਲਾ ਹੱਲ ਕੀਤਾ, ਇਹ ਸਾਰਿਆਂ ਰਲ ਮਿਲ ਕੇ ਕੀਤਾ, ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਸੀ ਕੋਈ ਵੀ ਵਿਅਕਤੀ, ਸਾਰਿਆਂ ਹੀ ਰਲ ਮਿਲ ਕੇ ਮਸਲਾ ਹੱਲ ਕੀਤਾ। ਤੇ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ, ਇਹ ਫਰਜ਼ ਵੀ ਬਣਦਾ ਆਪਾਂ ਸਾਰੇ ਰਲ ਮਿਲ ਕੇ ਉਹ ਮਸਲਾ ਹੱਲ ਕਰੀਏ।
ਬਹੁਤ ਬਹੁਤ ਧੰਨਵਾਦ।